ਮੈਂ ਤਾਂ BJP ਦੇ ਹੈਰਾਨ ਆ ਜੇ ਇਹੋ ਜਿਹੇ ਬੰਦੇ ਲਈ ਜਾਂਦੇ। ਤੁਸੀਂ ਗੱਲ ਸਮਝੇ ਨੂੰ, ਜਿਹਨੂੰ ਕੋਈ ਲੁਧਿਆਣੇ ਵਾਲਾ ਪੁੱਛਦਾ ਨਹੀਂ, ਵੇਟ ਕਰ ਰਹੇ ਸੀ ਕਿ ਆ ਜਾਏ ਤੇ ਫਿਰ ਅਸੀਂ ਦਸਾਵਾਂਗੇ ਸਬਕ। ਚਲੋ BJP ਹੁਣ BJP ਨੂੰ ਪਤਾ ਲੱਗ ਜੂਗਾ। ਉਹੀ ਕਹਿ ਰਿਹਾ ਨਾ, ਜਿਹੜੀਆਂ ਨੈਸ਼ਨਲ ਪਾਰਟੀਆਂ ਉੱਥੇ ਬੈਠੇ ਲੀਡਰ ਸੋਚਦੇ ਕਿ ਆਹ ਬੜੀ ਚੀਜ਼ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਦੇ ਵਿੱਚ ਉਹ ਬੰਦੇ ਦੀ ਕੀ ਕਦਰ ਹੈ। ਉਹ ਪੁੱਛ, ਜਿਹੜੀ ਨੈਸ਼ਨਲ ਪਾਰਟੀ ਆਪਣੀ ਲੋਕਲ ਲੀਡਰਸ਼ਿਪ ਨੂੰ ਵੀ ਨਹੀਂ ਪੁੱਛਦੀ ਕਿ ਇਹਨੂੰ ਲੈਣਾ ਹੈ ਕਿ ਨਹੀਂ ਲੈਣਾ। ਉਹ ਸੋਚਦੇ ਬਿੱਟੂ ਬਹੁਤ ਵੱਡਾ, ਲੈ ਲਓ ਇਹਨੂੰ, ਇੱਥੇ ਭੇਜ ਦਿਓ। ਕੈਪਟਨ ਸਾਹਿਬ ਬਹੁਤ ਨੇ, ਇਹਨਾਂ ਨੂੰ ਇੱਧਰ ਭੇਜ ਦਿਓ। ਬਾਅਦ 'ਚ ਪਤਾ ਲੱਗੂਗਾ ਜਦੋਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਸਰ, ਸ਼੍ਰੋਮਣੀ ਅਕਾਲੀ ਦਲ ਕਦ ਤੱਕ ਆਪਣੀਆਂ ਜਿਹੜੀਆਂ ਸੀਟਾਂ ਡਿਕਲੇਅਰ ਕਰ ਦਊ?
ਬਹੁਤ ਜਲਦੀ, ਬਹੁਤ ਜਲਦੀ।
ਸੁਖਬੀਰ ਜੀ, ਯੂ ਟਰਨ ਜਿਹੜੀ ਲਗਾਤਾਰ ਸਰਕਾਰ ਲੈ ਰਹੀ ਹੈ, ਪਹਿਲਾਂ 26 ਮੰਡੀਆਂ ਪ੍ਰਾਈਵੇਟ ਕਰ ਦਿੱਤੀਆਂ, ਉਸ ਤੋਂ ਬਾਅਦ ਨੋਟੀਫਿਕੇਸ਼ਨ ਵਾਪਸ ਲੈ ਲਿਆ।
ਆ ਸਾਰੀ ਚੀਜ਼ ਆ ਜਿਹੜਾ ਮੁੱਖ ਮੰਤਰੀ ਹੈ ਝਾੜੂ ਵਾਲੀ ਪਾਰਟੀ ਆ, ਸਾਰਾ ਹੀ ਇਸ਼ਾਰੇ ਤੇ। ਹੁਣ ਉਹ ਡਰਦਾ ਹੈ, ਆ ਜਿਹੜਾ ਮੁੱਖ ਮੰਤਰੀ ਹੈ ਡਰਦਾ ਹੈ ਕਿ ਕੇਜਰੀਵਾਲ ਵਾਂਗੂ ਮੈਨੂੰ ਨਾ ਅੰਦਰ ਕੀਤਾ ਜਾਏ। ਹੁਣ ਕੀ ਕੀਤਾ? ਜੋ ਉੱਤੋਂ ਹੁਕਮ ਆ ਰਿਹਾ ਉਹੀ ਮੰਨ ਰਿਹਾ ਹੈ। ਪ੍ਰਾਈਵੇਟਾਈਜ਼ ਕਰਨਾ, ਹਾਂਜੀ ਕਰ ਦਿੰਦਾ ਹੈ। ਬਾਰਡਰ ਤੇ ਰੋਕ ਲੋ, ਰੋਕ ਲੈਣਾ ਹੈ। ਇੱਥੇ ਜੋ ਕੁਛ ਕਰਾਉਣਾ ਕਰਾਈ ਜਾਂਦੇ ਆ। ਭਗਵੰਤ ਮਾਨ ਤਾਂ ਡਰਿਆ ਬੈਠਾ, ਉਹਦਾ ਖੁਸ਼ ਹੈ ਕਿ ਕੇਜਰੀਵਾਲ ਗਿਆ ਤੇ ਸਾਰਿਆਂ ਦੇ ਸੁਪਨੇ ਉਹਨੇ ਪੂਰੇ ਕਰਤੇ। ਹੁਣ ਆ ਵੀ ਆਹ ਤਾਂ ਹੁਣ ਕਠਪੁਤਲੀ ਬਣ ਕੇ ਰਹਿ ਗਿਆ, ਬੀ ਟੀਮ ਬਣ ਗਈ।
ਸਰ, ਪੰਜਾਬ ਬਚਾਓ ਯਾਤਰਾ ਜਿਹੜੀ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦਿੱਲੀ ਵਿੱਚ ਕਾਂਗਰਸ ਦਾ ਫੋਰ ਸਟੈਂਡਰਡ ਆ, ਇੱਥੇ ਡਬਲ ਸਟੈਂਡਰਡ ਆ। ਅੱਜ ਗਵਰਨਰ ਨੂੰ ਮੰਗ ਪੱਤਰ ਦੇ ਕੇ ਆਏ ਨੇ ਸ਼ਰਾਬ ਦੇ ਮਾਮਲੇ ਦੇ ਵਿੱਚ, ਉਹ ਕਹਿੰਦੇ ਉੱਥੇ ਧਰਨਾ ਲਾ ਰਹੇ ਨੇ, ਉੱਥੇ ਉਹਦੀ
ਮੈਂ ਉਹੀ ਕਹਿ ਰਿਹਾ, ਦੋ ਚੋਰ ਇਕੱਠੇ ਹੋਏ ਹੈ। ਸ਼ਰਾਬ ਘੁਟਾਲਾ ਜੋ ਪੰਜਾਬ 'ਚ ਹੈ ਉਹ ਦਿੱਲੀ ਵਾਲੇ ਤੋਂ ਵੱਡਾ ਘੁਟਾਲਾ ਹੈ ਤੇ ਉਸੇ ਜਿਹਨੇ ਦਿੱਲੀ ਕੀਤਾ ਉਹੀ ਆਰਕੀਟੈਕਟ ਇਹਦਾ ਪੰਜਾਬ ਦਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਗਵਰਨਰ ਦੇ ਕੋਲ ਗਏ ਕਿਸ ਵਾਸਤੇ ਹੋ? ਉੱਥੇ ਜਾ ਕੇ ਕੇਜਰੀਵਾਲ ਨੂੰ ਬਚਾਉਣ ਦੀ ਗੱਲ ਕਰਦੇ ਹੋ। ਜੇ ਤੁਹਾਡੀ ਹਿੰਮਤ ਹੈ ਤੇ ਉੱਥੇ ਸੇਮ ਘੁਟਾਲਾ ਹੈ, ਉਹ ਸੇਮ ਉਹ ਤੋਂ ਵੱਡਾ ਘੁਟਾਲਾ ਇੱਥੇ ਹੈ। ਉਹੀ ਕੰਪਨੀਆਂ ਜਿਨ੍ਹਾਂ ਨੂੰ ਉੱਥੇ ਦਿੱਤਾ ਹੈ, ਉਹੀ ਕੰਪਨੀ ਨੂੰ ਇੱਥੇ ਦਿੱਤਾ ਹੈ। ਉਹੀ ਪਾਲਿਸੀ ਉੱਥੇ ਹੈ, ਵਰਡ ਟੂ ਵਰਡ ਉਹੀ ਪਾਲਿਸੀ ਇੱਥੇ ਹੈ। ਆ ਡਰਾਮੇ ਹੈ ਸਾਰੇ ਇਕੱਠੇ ਹੈ। ਇਸ ਕਰਕੇ ਮੈਂ ਕਹਿੰਦਾ ਪੰਜਾਬ ਨੂੰ ਬਚਾ ਲਈਏ, ਆਪਣੀ ਖੇਤੀ ਪਾਰਟੀ ਤਗੜਾ ਕਰ ਲਈਏ। Thank you.
ED ਬਾਰੇ ਕੀ ਕਹਿਣਾ ਚਾਹੁੰਦੇ ਹੋ? ਈਡੀ ਦੇ ਨਾਮ ਤੇ ਹਰ ਬੰਦੇ ਨੂੰ ਡਰਾਇਆ ਜਾ ਰਿਹਾ।
ਮੈਂ ਤਾਂ ਹੁਣ
ਹਰ ਇੰਡਸਟਰੀ 'ਚ ਡਰਦਾ ਉਹ ਤੋਂ ਈਡੀ, ਈਡੀ।
ਹਲੇ ਤਾਂ ਤੁਹਾਡੀ ਵਾਰੀ ਹੈ, ਤੁਹਾਡੀ ਆਉਣ ਵਾਲੀ ਹੈ। ਜੇ ਖਬਰ ਗਲਤ ਲਈ ਈਡੀ ਆ ਗਈ ਤੁਹਾਡੇ ਕੋਲ।
ਜਿਹੜਾ 1984 ਨੂੰ ਲੈ ਕੇ ਜਿਹੜਾ
ਫਰਕ ਕਿੰਨਾ? ਜਦੋਂ ਕਾਂਗਰਸ ਸੀ ਉਦੋਂ ਗਾਂਧੀ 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 ਪਰਿਵਾਰ ਸਭ ਤੋਂ ਚੰਗਾ। ਹੁਣ ਬੀਜੇਪੀ ਜਾ ਕੇ ਕਹਿੰਦੇ 84 ਦੂਜੇ ਕੀਤੀ ਹੈ। ਆਹ ਹਾਲਾਤ ਹੈ ਇਹਨਾਂ ਦੇ। ਐ ਜਿਹੇ ਲੋਕ ਜਿਹੜੇ ਦੋਗਲੇ ਲੋਕ ਹੈ, ਆਮ ਆਦਮੀ ਪਾਰਟੀ ਤੇ ਹੁਣ ਕਾਂਗਰਸ ਇੱਕ ਹੋ ਗਈ ਹੈ। ਆਪਾਂ ਪਛਾਣੀਏ ਆ ਸਾਰੇ ਇੱਕ ਹੈ।
ਸੁਖਬੀਰ ਜੀ,
ਹਲੇ ਮੈਨੂੰ ਪੂਰਾ ਯਕੀਨ ਹੈ ਹਲੇ ਸੀਟਾਂ ਦੇ ਵੀ ਇਕੱਠੇ ਲੜਨਗੇ।
ਸੁਖਬੀਰ ਜੀ, ਇੱਕ ਸਵਾਲ। ਸੁਖਬੀਰ ਜੀ, ਇੱਕ ਇੱਕ ਸਵਾਲ।
ਮੈਂ ਤੁਹਾਨੂੰ ਅੱਜ ਗੱਲ
ਇੰਡੀਅਨ ਗੱਠਜੋੜ ਜਦੋਂ ਹੋਇਆ ਸੀ ਉਦੋਂ ਭਗਵੰਤ ਮਾਨ ਉੱਥੇ ਕਾਂਗਰਸ ਦੀ ਤਾਰੀਫ ਕਰਦਾ, ਪਰ ਇੱਥੇ 1984 ਸਿੱਖ ਕਤਲੇਆਮ ਦੇ ਬਾਰੇ ਉਹ ਕੁਝ ਹੋਰ ਬੋਲਦਾ।
ਮੈਂ ਉਹੀ ਕਹਿ ਰਿਹਾ ਨਾ ਕਿ ਇਹਨਾਂ ਦਾ ਡਬਲ ਸਟੈਂਡਰਡ ਹੈ। ਮੈਂ ਤਾਂ ਮੈਨੂੰ ਹੁਣ ਵੀ ਕਲੀਅਰ ਹੈ ਕਿ ਹਲੇ ਰਲੇ ਆ, ਸੀਟਾਂ ਵੀ ਇਕੱਠੇ ਲੜਨਗੇ ਇੱਥੇ। ਜਿਹੜੀਆਂ ਸੀਟਾਂ ਨਹੀਂ ਡਿਕਲੇਅਰ ਕੀਤੀਆਂ ਇਕੱਠੇ ਲੜਨਗੇ। ਭਗਵੰਤ ਮਾਨ ਪਹਿਲੀ ਗੱਲ ਤਾਂ ਐਡਾ ਵੱਡਾ ਝੂਠਾ ਬੰਦਾ, ਐਡਾ ਵੱਡਾ ਝੂਠਾ ਬੰਦਾ ਨਹੀਂ ਦੇਖਿਆ।
ਇਹ ਦੋ ਬੜੇ
ਇੱਥੇ ਕਤਲੇਆਮ 84 ਦੇ ਕਤਲੇਆਮ ਵਾਸਤੇ ਹੋਰ ਕਹਿੰਦਾ, ਉੱਥੇ ਅੱਗੇ ਕਾਂਗਰਸ ਨੂੰ ਜੱਫੀਆਂ ਪਾਉਂਦਾ। ਇਹ ਤੋਂ ਘਟੀਏ ਬੰਦੇ ਕੋਈ ਹੋ ਨਹੀਂ ਸਕਦਾ।
ਸ਼ਰਾਬ।